ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ M Bani Boutique ਤੇ। ਅੱਜ ਆਪਾਂ ਤੁਹਾਨੂੰ ਪਲਾਜੋ ਦੀ ਸਿਲਾਈ ਕਰਨੀ ਤੇ ਜੇਬ ਲਾਉਣੀ ਤੇ ਇਹ ਵੀ ਦੱਸਾਂਗੇ ਪਲਾਜੋ ਦੇ ਆਸਣ ਤੇ ਖਿੱਚ ਕਿਉਂ ਪੈਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਆਸਣ ਦੀ ਸਿਲਾਈ ਤੋਂ ਸ਼ੁਰੂ ਕਰਨਾ, ਪਲਾਜੋ ਸਟਿਚ ਕਰਨਾ। ਆਸਣ ਦੀ ਸਿਲਾਈ ਆਪਾਂ ਲਾਉਣੀ ਆ, ਨੀਚੇ ਤੱਕ ਸਿਲਾਈ ਨਹੀਂ ਲੈ ਕੇ ਜਾਣੀ, ਆਪਾਂ ਨੀਚੇ ਤੋਂ ਦੋ ਇੰਚ ਛੱਡ ਕੇ ਉੱਪਰ ਤੱਕ ਹੀ ਸਿਲਾਈ ਲਾਉਣੀ ਹੈ ਦੋਨੋਂ ਆਸਣ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਲਾਜੋ ਦੇ ਫਰੰਟ ਪੱਲੇ ਤੇ ਰਾਈਟ ਸਾਈਡ ਤੇ ਆਪਾਂ ਪਾਕਟ ਅਟੈਚ ਕਰਾਂਗੇ। ਪਾਕਟ ਐਡ ਕਰਨ ਦੇ ਲਈ ਆਪਾਂ ਨੇ ਉੱਪਰ ਤੋਂ ਚਾਰ ਇੰਚ ਕੱਪੜਾ ਛੱਡ ਕੇ ਨਿਸ਼ਾਨ ਲਾਉਣਾ ਹੈ ਤੇ ਨੀਚੇ ਆਪਾਂ ਨੇ ਛੇ ਇੰਚ ਕੱਪੜੇ ਤੇ ਨਿਸ਼ਾਨ ਲਾਉਣਾ ਹੈ। ਉੱਪਰੋਂ ਆਪਾਂ ਪਾਕਟ ਦੇ ਲਈ ਚਾਰ ਇੰਚ ਕੱਪੜਾ ਛੱਡਣਾ ਹੈ ਤੇ ਇਹਦੇ ਉੱਪਰ ਆਪਾਂ ਕੱਟ ਵੀ ਲਾ ਲੈਣੇ ਹਨ, ਜਿਵੇਂ ਕਿ ਅਸੀਂ ਪਹਿਲਾਂ ਹੀ ਲਾਏ ਹੋਏ ਨੇ। ਹੁਣ ਆਪਾਂ ਪਾਕਟ ਐਡ ਕਰਾਂਗੇ। ਜਿੱਥੋਂ ਤੱਕ ਆਪਣੀ ਇਲਾਸਟਿਕ ਆਊਗੀ ਉੱਥੋਂ ਤੱਕ ਆਪਾਂ ਕੱਟ ਦੇ ਲਾਉਣੀ ਹੁੰਦੀ, ਆਪਾਂ ਕੱਟ ਤੋਂ ਦੋ ਇੰਚ ਉੱਪਰ ਤੱਕ ਲਾਣਾ ਹੈ। ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ ਜਿੱਥੇ ਆਪਣਾ ਕੱਟ ਲੱਗਿਆ ਹੋਇਆ। ਇਸ ਕੱਟ ਤੱਕ, ਨੀਚੇ ਵਾਲੇ ਤੱਕ ਆਪਾਂ ਸਿਲਾਈ ਨੂੰ ਪੱਕੀ ਕਰਾਂਗੇ। ਹੁਣ ਆਪਾਂ ਇੱਥੇ ਕੱਟ ਦੇ ਨਾਲ ਇੱਕ ਕੱਟ ਹੋਰ ਲਾਵਾਂਗੇ, ਦੋਨੋਂ ਸਾਈਡ ਕੱਟ ਲਾਵਾਂਗੇ। ਹੁਣ ਆਪਾਂ ਪਾਕਟ ਨੂੰ ਇਸ ਤਰ੍ਹਾਂ ਪਲਟਾਂਗੇ ਤੇ ਪਲਾਜੋ ਦੇ ਸਿੱਧੇ ਵਾਲੇ ਪਾਸੇ ਆਪਾਂ ਇੱਥੋਂ ਇੱਥੇ ਸਿਲਾਈ ਲਾਵਾਂਗੇ। ਸਿਲਾਈ ਤੁਹਾਡੀ ਇੱਥੋਂ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ, ਇਹ ਕੱਪੜਾ ਐਵੇਂ ਨਹੀਂ ਵੀ ਇੱਥੋਂ ਇੱਧਰ ਹੋਣਾ ਚਾਹੀਦਾ, ਬਿਲਕੁਲ ਇਕੁਅਲ ਕੱਪੜਾ ਹੋਣਾ ਚਾਹੀਦਾ। ਹੁਣ ਆਪਾਂ ਇੱਥੋਂ ਪਾਕਟ ਤੇ ਸੀਨ ਲਾਵਾਂਗੇ। ਪਾਕਟ ਨੂੰ ਆਪਾਂ ਇਸ ਤਰ੍ਹਾਂ ਸਿੱਧੀ ਕਰਾਂਗੇ। ਹੁਣ ਆਪਾਂ ਇੱਥੋਂ ਪਲਾਜੋ ਦੇ ਔਰ ਪਾਕਟ ਦੇ ਕੱਪੜੇ ਨੂੰ ਅਟੈਚ ਕਰਾਂਗੇ ਇਸ ਤਰੀਕੇ ਨਾਲ। ਮੈਂ ਤਾਂ ਵੈਸੇ ਐਵੇਂ ਹੀ ਲਾ ਦਿੰਦੀ ਹਾਂ, ਪਰ ਜਿਹੜੇ ਨਵੇਂ ਸਿੱਖਦੇ ਨੇ ਉਹ ਇੱਥੋਂ ਪਾਕਟ ਨੂੰ ਤੇ ਕੱਪੜੇ ਨੂੰ ਪਲਾਜੋ ਦੇ ਨੂੰ ਅਟੈਚ ਕਰ ਲੈਣ।
ਹੁਣ ਆਪਾਂ ਪਲਾਜੋ ਦੇ ਦੋਨੋਂ ਪੱਲੇ ਜੋੜਾਂਗੇ ਜੀ। ਆਪਾਂ ਪੱਲੇ ਨੂੰ ਹਮੇਸ਼ਾ ਮੂਹਰੀ ਤੋਂ ਹੀ ਜੋੜਨਾ ਸ਼ੁਰੂ ਕਰਨਾ, ਫਰੰਟ ਬੈਕ ਦੇ ਪੱਲਿਆਂ ਨੂੰ। ਹੁਣ ਇਹ ਆਪਣੀ ਪਾਕਟ ਫਰੰਟ ਸਾਈਡ ਤੇ ਆਊਗੀ, ਇਸ ਲਈ ਆਪਾਂ ਇਹਨੂੰ ਇੱਥੋਂ ਵੀ ਸਿਲਾਈ ਲਾਵਾਂਗੇ ਤਾਂ ਕਿ ਜਦੋਂ ਆਪਾਂ ਇਲਾਸਟਿਕ ਪਾਵਾਂਗੇ ਤਾਂ ਇਹ ਕੱਪੜਾ ਬੈਕ ਸਾਈਡ ਤੇ ਨਾ ਜਾਵੇ। ਇਹ ਸਿਲਾਈ ਤੁਸੀਂ ਰਫ ਸਿਲਾਈ ਵੀ ਲਾ ਸਕਦੇ ਹੋ ਤੇ ਪੱਕੀ ਸਿਲਾਈ ਵੀ ਲਾ ਸਕਦੇ ਹੋ, ਕਿਉਂਕਿ ਇਹ ਸਿਲਾਈ ਜਿਹੜੀ ਆਪਣੀ ਇਲਾਸਟਿਕ ਦੇ ਵਿੱਚ ਆ ਜਾਊਗੀ। ਹੁਣ ਆਪਾਂ ਪਲਾਜੋ ਦਾ ਦੂਸਰੀ ਸਾਈਡ ਅਟੈਚ ਕਰਾਂਗੇ। ਇਹ ਵੀ ਆਪਾਂ ਨੀਚੇ ਮੂਹਰੀ ਤੋਂ ਹੀ ਅਟੈਚ ਕਰਾਂਗੇ ਜੀ।
ਹੁਣ ਆਪਾਂ ਪਲਾਜੋ ਦੀਆਂ ਸੈਂਟਰ ਵਾਲੀਆਂ ਸਿਲਾਈਆਂ ਲਾਵਾਂਗੇ ਜੀ। ਇਹ ਵੀ ਸਿਲਾਈਆਂ ਆਪਾਂ ਨੀਚੇ ਮੋਰੀਆਂ ਤੋਂ ਹੀ ਐਡ ਕਰਨੀਆਂ ਨੇ ਜੀ ਆਪਸ ਦੇ ਵਿੱਚ। ਪੱਕਾ ਕਰਾਂਗੇ ਜੀ। ਤੇ ਆਪਣੀ ਜਿਹੜੀ ਆਪਾਂ ਦੋ ਦੋ ਇੰਚ ਆਸਣ ਤੋਂ ਕੱਪੜਾ ਛੱਡਿਆ ਸੀ, ਉਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਗੋਲ ਲੋਟ ਸਿਲਾਈ ਲਾਵਾਂਗੇ ਜੀ, ਤਾਂ ਕਿ ਆਪਣੇ ਪਲਾਜੋ ਦੇ ਵਿੱਚ ਆਸਣ ਦੇ ਵਿੱਚ ਕੋਈ ਵੀ ਖਿੱਚ ਨਾ ਆਵੇ। ਹੁਣ ਇਸ ਸਿਲਾਈ ਕਰਕੇ ਆਪਣਾ ਪਲਾਜੋ ਤੇ ਹੁਣ ਕੋਈ ਵੀ ਖਿੱਚ ਨਹੀਂ ਪਊਗੀ ਜੀ। ਇਹਨੂੰ ਆਪਾਂ ਇਸ ਤਰ੍ਹਾਂ ਗੋਲ ਲੋਟ ਘੁਮਾ ਕੇ ਸਿਲਾਈ ਲਾਈ ਹੈ ਜੀ ਇਹਦੀ ਸਾਰੀ। ਹੁਣ ਹੁਣ ਆਪਾਂ ਪਲਾਜੋ ਦੇ ਵਿੱਚ ਇਲਾਸਟਿਕ ਪਾਵਾਂਗੇ ਜੀ। ਤੇ ਇਲਾਸਟਿਕ ਲੈਤਾ ਆਪਾਂ ਨੇ ਉਨਤਾਲੀ ਇੰਚ ਹਿੱਪ ਦੇ ਲਈ, ਬਾਰਾਂ ਇੰਚ ਇਹਦੇ ਵਿੱਚ ਇਲਾਸਟਿਕ ਪਾਵਾਂਗੇ। ਵੈਸੇ ਇਲਾਸਟਿਕ ਨਾਲ ਮਾਪਣ ਦਾ ਤਰੀਕਾ ਇਹ ਵੀ ਆ ਵੀ ਆਪਾਂ ਇਲਾਸਟਿਕ ਨੂੰ ਇੱਦਾਂ ਰੱਖ ਕੇ ਦੇਖ ਲੈਣਾ, ਇਹ ਸੈਂਟਰ ਵਾਲੀ ਸੀਨ ਤੋਂ, ਆਸਣ ਵਾਲੀ ਤੋਂ ਆਪਾਂ ਇੱਕ ਡੇਢ ਇੰਚ ਉੱਪਰ ਹੀ ਲੈਣਾ ਹੁੰਦਾ ਹੈਗਾ। ਇਲਾਸਟਿਕ ਮਾਪਣ ਦਾ ਇਹ ਵੀ ਬਹੁਤ ਸਹੀ ਤਰੀਕਾ ਹੈ ਜੀ। ਹੁਣ ਆਪਾਂ ਇਹ ਉਨਤਾਲੀ ਇੰਚ ਹਿੱਪ ਲਈ ਬਾਰਾਂ ਇੰਚ ਦਾ ਇਲਾਸਟਿਕ ਰੈਡੀ ਕੀਤਾ ਜੀ।
ਹੁਣ ਆਪਾਂ ਇਲਾਸਟਿਕ ਪਾਉਣਾ ਸ਼ੁਰੂ ਕਰਾਂਗੇ ਜੀ। ਇਲਾਸਟਿਕ ਆਪਾਂ ਆਸਣ ਤੋਂ ਸ਼ੁਰੂ ਕਰਨਾ। ਆਪਾਂ ਸਿਲਾਈ ਕੱਪੜੇ ਦੇ ਉੱਪਰ ਲਾਉਣੀ ਆ, ਇਲਾਸਟਿਕ ਦੇ ਉੱਪਰ ਆਪਾਂ ਸਿਲਾਈ ਨਹੀਂ ਲਾਉਣੀ। ਸਿਲਾਈ ਲਾਉਣੀ ਹੈ ਜੀ। ਕੱਪੜਾ ਆਪਣਾ ਬਿਲਕੁਲ ਕਲੀਅਰ ਹੋਣਾ ਚਾਹੀਦਾ। ਇਹ ਜਿਹੜੀਆਂ ਸਿਲਾਈਆਂ ਹੁੰਦੀਆਂ ਨੇ ਆਪਣੀਆਂ ਫਰੰਟ ਬੈਕ ਦੀਆਂ, ਇਹ ਸਿਲਾਈ ਦੇ ਨਾਲ ਸਿਲਾਈ ਆਪਾਂ ਲਾਉਣੀ ਹੈ। ਜੇ ਆਪਣਾ ਕੱਪੜਾ ਵੱਧ ਰਿਹਾ ਤਾਂ ਤੁਸੀਂ ਹਲਕਾ ਜਿਹਾ ਇਹਦੇ ਵਿੱਚ ਇੱਥੋਂ ਆਪਾਂ ਕੱਪੜੇ ਨੂੰ ਥੋੜਾ ਥੋੜਾ ਸੈੱਟ ਕਰਕੇ ਸਿਲਾਈ ਲਾਉਣੀ। ਹੁਣ ਆਪਾਂ ਇਹ ਵੀ ਆਸਣ ਵਾਲੀ ਸਿਲਾਈ ਸਿਲਾਈ ਦੇ ਨਾਲ ਮਿਲਾਵਾਂਗੇ। ਆਪਾਂ ਕੱਪੜਾ ਹਲਕਾ ਹਲਕਾ ਉੱਪਰੋਂ ਘਟਾਉਂਦੇ ਜਾਵਾਂਗੇ, ਜਿਹੜਾ ਕੱਪੜਾ ਵਧੂਗਾ ਉਹਦਾ ਆਪਾਂ ਹਲਕਾ ਜਿਹਾ ਬਲ ਪਾ ਦਾਂਗੇ। ਨਵੇਂ ਕੰਮ ਕਰਨ ਵਾਲੇ ਕੋਈ ਵੀ ਇਹ ਨਾ ਸੋਚਿਆ ਕਰੋ ਵੀ ਇਲਾਸਟਿਕ ਦੇ ਵਿੱਚ ਜਦੋਂ ਆਪਾਂ ਪਲਾਜੋ ਦੇ ਵਿੱਚ ਇਲਾਸਟਿਕ ਪਾਉਣੇ ਆ ਤਾਂ ਕੱਪੜੇ ਦੇ ਅੰਦਰ ਵਲ ਕਿਉਂ ਆਉਂਦਾ। ਇਹ ਵਲ ਆਪਣਾ ਕੱਪੜਾ ਥੋੜਾ ਬਹੁਤਾ ਵੱਧ ਘੱਟ ਹੁੰਦਾ, ਜਦੋਂ ਆਪਾਂ ਬੈਕ ਪਲਾਜੋ ਦਾ ਪੱਲਾ ਆਪਣਾ ਵੱਧ ਹੁੰਦਾ ਤੇ ਵਲ ਐਟੋਮੈਟਿਕ ਹੀ ਪੈਂਦਾ। ਥੋੜ੍ਹਾ ਜਿਹਾ ਵਧਿਆ ਹੋਣ ਕਰਕੇ ਵਲ ਆ ਹੀ ਜਾਂਦਾ ਹੈ। ਹੁਣ ਆਪਾਂ ਇਲਾਸਟਿਕ ਨੂੰ ਖਿੱਚ ਕੇ ਇਹਦੀਆਂ ਫਰੰਟ ਬੈਕ ਦੀਆਂ ਸੀਨਾਂ ਨੂੰ ਇੱਕੋ ਜਿਹਾ ਕਰਾਂਗੇ ਆਸਣ ਵਾਲੀਆਂ ਨੂੰ। ਫਿਰ ਉਸ ਤੋਂ ਬਾਅਦ ਆਪਾਂ ਹੁਣ ਇਹਦੇ ਸੈਂਟਰ ਵਾਲੀ ਸੀਨ ਲਾਵਾਂਗੇ। ਆ ਦੇਖੋ ਜੀ, ਪਲਾਜੋ ਦੀ ਇਲਾਸਟਿਕ ਦੇ ਵਿੱਚ ਜਦੋਂ ਕੱਪੜੇ ਦੇ ਵਿੱਚ ਬਲ ਪੈਂਦਾ ਤਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸੈੱਟ ਕਰ ਲਓ, ਫਿਰ ਇਹਦੇ ਵਿੱਚ ਆਪਾਂ ਸੈਂਟਰ ਵਾਲੀ ਸਿਲਾਈ ਲਾਵਾਂਗੇ। ਪਿੱਛੇ ਤੋਂ ਵੀ ਪਲਾਜੋ ਦੀ ਇਲਾਸਟਿਕ ਨੂੰ ਖਿੱਚਾਂਗੇ ਤੇ ਅੱਗੇ ਤੋਂ ਵੀ ਖਿੱਚਾਂਗੇ।
ਆਪਣੇ ਪਲਾਜੋ ਦੇ ਵਿੱਚ ਇਲਾਸਟਿਕ ਪੈ ਕੇ ਰੈਡੀ ਹੈ ਜੀ। ਇਹ ਦੇਖੋ ਜੀ, ਆਪਣਾ ਫਰੰਟ ਬੈਕ ਦਾ ਪੱਲਾ ਜਿਹੜਾ ਹੁੰਦਾ, ਇੰਨਾ ਫਰਕ 'ਚ ਹੁੰਦਾ। ਬੈਕ ਵਾਲਾ ਪੱਲਾ ਆਪਣਾ ਘੱਟ ਤੋਂ ਘੱਟ ਦੋ ਢਾਈ ਇੰਚ ਬੜਾ ਹੁੰਦਾ ਔਰ ਫਰੰਟ ਵਾਲਾ ਪੱਲਾ ਆਪਣਾ ਦੋ ਢਾਈ ਇੰਚ ਛੋਟਾ ਹੁੰਦਾ। ਹੁਣ ਜੇ ਕਿਸੇ ਨੂੰ ਕਈ ਵਾਰੀ ਆਪਣੇ ਤਾਂ ਪਲਾਜੋ ਦੇ ਵਿੱਚ ਪਾਕਟ ਲੱਗੀ ਹੋਈ ਹੈ, ਜਿਵੇਂ ਆਪਾਂ ਨੂੰ ਪਤਾ ਲੱਗ ਜਾਊ ਵੀ ਫਰੰਟ ਸਾਈਡ ਇਹਦਾ ਇਹ ਹੈ। ਜੇ ਕਈ ਵਾਰੀ ਕਿਸੇ ਨੂੰ ਕਿਸੇ ਦੇ ਪਾਕਟ ਨਹੀਂ ਵੀ ਲੱਗੀ ਹੁੰਦੀ ਤਾਂ ਇੱਥੇ ਤੁਸੀਂ ਕੱਪੜੇ ਦੀ ਛੋਟੀ ਜਿਹੀ ਟਿੱਕ ਕੱਟ ਕੇ ਲਾ ਸਕਦੇ ਹੋ ਰੈਡੀ ਕਰਕੇ। ਪਲਾਜੋ ਦੀ ਕਟਿੰਗ ਜਾਂ ਸਟਿਚਿੰਗ ਦੇ ਵਿੱਚ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ Subscribe ਜ਼ਰੂਰ ਕਰਿਓ।